ਪੰਜਾਬ ਵਿੱਚ ਪੰਚਾਇਤ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ ਤੇ ਹਰ ਪਿੰਡ ਵਿੱਚ ਲਗਭਗ ਪੰਚਾਇਤ ਚੋਣਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਇਸ ਦੇ ਨਾਲ ਹੀ ਅੱਜ ਤੁਹਾਨੂੰ ਜੋ ਪਿੰਡ ਦਿਖਾਉਣ ਜਾ ਰਹੇ ਹਾਂ, ਉਸ ਤੇ ਪੰਚਾਇਤ ਚੋਣਾਂ ਦਾ ਕੋਈ ਅਸਰ ਦੇਖਣ ਨੂੰ ਨਹੀਂ ਮਿਲਦਾ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਇਸ ਪਿੰਡ ਵਿੱਚ ਸਰਪੰਚ ਸਰਬਸੰਮਤੀ ਨਾਲ ਚੁਣਿਆ ਜਾ ਰਿਹਾ ਹੈ ਅਤੇ ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਤੀਹ ਸਾਲਾਂ ਵਿੱਚ ਇੱਥੇ ਕੋਈ ਵੀ ਪੰਚਾਇਤੀ ਚੋਣ ਨਹੀਂ ਹੋਈ। ਸੰਗਰੂਰ ਜ਼ਿਲ੍ਹੇ ਤੇ ਭਵਾਨੀਗੜ੍ਹ ਬਲਾਕ ਦਾ ਪਿੰਡ ਤੂਰੀ, ਜਿੱਥੇ ਕਿ ਹਰ ਵਾਰ ਸਰਪੰਚ ਨੂੰ ਸਰਬਸੰਮਤੀ ਨਾਲ ਹੀ ਚੁਣਿਆ ਜਾਂਦਾ ਹੈ। ਇੱਥੇ ਦੇ ਲੋਕਾਂ ਦਾ ਕਹਿਣਾ ਹੈ ਕਿ ਇਸ ਦਾ ਮੁੱਖ ਕਾਰਨ ਆਪਸੀ ਭਾਈਚਾਰਕ ਸਾਂਝ ਹੈ, ਤਾਂ ਜੋ ਕਿ ਪਿੰਡ ਵਿੱਚ ਆਪਸੀ ਭਾਈਚਾਰਕ ਸਾਂਝ ਬਣੀ ਰਹੇ, ਇਸ ਦੇ ਲਈ ਪਿੰਡ ਦੇ ਲੋਕ ਹੀ ਸਰਬਸੰਮਤੀ ਨਾਲ ਆਪਣਾ ਸਰਪੰਚ ਚੁਣ ਦਿੰਦੇ ਹਨ। ਪਰ ਲੋਕਾਂ ਦਾ ਸਰਕਾਰ ਨਾਲ ਥੋੜ੍ਹਾ ਸ਼ਿਕਵਾ ਵੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਬਸੰਮਤੀ ਨਾਲ ਪੰਚਾਇਤ ਚੁਣੇ ਜਾਣ ਤੋਂ ਬਾਅਦ ਵੀ ਇਸ ਪਿੰਡ ਨੂੰ ਕੋਈ ਜ਼ਿਆਦਾ ਫਾਇਦਾ ਨਹੀਂ ਮਿਲ ਰਿਹਾ। ਸਰਕਾਰ ਵੱਲੋਂ ਜੋ ਮੁੱਢਲੀਆਂ ਸਹੂਲਤਾਂ ਹਨ, ਉਹ ਵੀ ਨਹੀਂ ਮੁਹੱਈਆ ਕਰਵਾਈਆਂ ਜਾ ਰਹੀਆਂ। ਉਧਰ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕ ਨਰਿੰਦਰ ਕੌਰ ਭਰਾਜ ਦਾ ਕਹਿਣਾ ਹੈ ਕਿ ਉਹਨਾਂ ਦੇ ਇਸ ਪਿੰਡ ਦੇ ਮਸਲੇ ਧਿਆਨ ਵਿੱਚ ਹਨ ਅਤੇ ਇਸ ਵਾਰ ਜੇਕਰ ਉਹ ਪਿੰਡ ਸਰਬਸੰਮਤੀ ਨਾਲ ਆਪਣਾ ਸਰਪੰਚ ਚੁਣਦਾ ਹੈ ਤਾਂ ਉਹ ਇਸ ਪਿੰਡ ਦਾ ਵੱਧ ਚੜ੍ਹ ਕੇ ਵਿਕਾਸ ਕਰਵਾਉਣਗੇ ਅਤੇ ਜੋ ਸਰਕਾਰ ਸਰਬਸੰਮਤੀ ਨਾਲ ਚੁਣਨ ਵਾਲੀ ਪੰਚਾਇਤ ਨੂੰ ਗ੍ਰਾਂਟ ਦਿੰਦੀ ਆ, ਉਹ ਵੀ ਦਿੱਤੀ ਜਾਵੇਗੀ।
ਅ, ਬਿਲਕੁਲ ਅ, ਪੰਚਾਇਤੀ ਚੋਣਾਂ ਨੇ ਔਰ ਅ, ਪਿੰਡ ਦੇ ਲਈ, ਪਿੰਡ ਦੀ ਇਕਾਈ ਲਈ ਬਹੁਤ ਛੋਟੀ ਇਲੈਕਸ਼ਨ ਹੈ ਤੇ ਅ, ਮੈਂ ਤਾਂ ਈਵਨ ਇਹਨਾਂ ਇਲੈਕਸ਼ਨਾਂ ਦੇ ਵਿੱਚ, ਕਿਉਂਕਿ ਕਿਸੇ ਰਾਜਨੀਤਿਕ ਪਾਰਟੀ ਦਾ, ਕਿਸੇ ਜਾਂ ਲੀਡਰ ਦੀ ਇਹਦੇ 'ਚ ਬਾਹਲੀ ਇਨਵੋਲਵਮੈਂਟ ਜਿਹੜੀ ਅ, ਹੁੰਦੀ ਨਹੀਂ ਤੇ ਨਾ ਹੀ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਭਾਈਚਾਰਕ ਸਾਂਝ ਦੀ ਜਿਹੜੀ ਇਹ ਜਿਹੜੀ ਚੋਣ ਹੁੰਦੀ ਹੈ ਔਰ ਅਸੀਂ ਤਾਂ ਚਾਹੁੰਦੇ ਹਾਂ ਕਿ ਨਵੇਂ ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ ਇਸ ਇਲੈਕਸ਼ਨ ਦੇ ਵਿੱਚ ਆਉਣ ਔਰ ਆਪਣੇ ਪਿੰਡ ਦੇ ਲਈ, ਆਪਣੇ ਇਲਾਕੇ ਦੀ ਤਰੱਕੀ ਦੇ ਲਈ ਨਵੇਂ ਆਈਡੀਆਜ਼ ਲੈ ਕੇ ਜਿਹੜਾ ਉਹ ਕੰਮ ਕਰਨ। ਤੇ ਇਸ ਇਲੈਕਸ਼ਨ ਦੇ ਲਈ ਜਿਹੜੀ ਬਾਕੀ ਸਰਕਾਰ ਦੀ ਜਿਹੜੀ ਸਾਰੀ ਤਿਆਰੀ ਹੈ, ਅਸੀਂ ਇਲੈਕਸ਼ਨ ਕਰਾਉਣ ਦੇ ਲਈ ਨੋਟੀਫਿਕੇਸ਼ਨ ਵੀ ਹੋ ਚੁੱਕਿਆ ਔਰ ਅ, ਇਸ ਇਲੈਕਸ਼ਨ ਦੇ ਲਈ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ, ਕਿਉਂਕਿ ਜੇ ਮੈਂ ਗੱਲ ਕਰਾਂ ਤਾਂ ਐਮਪੀ ਟਾਈਮ ਵੀ ਜਦੋਂ ਦੋ ਵਾਰ ਇੱਥੋਂ ਐਮਪੀ ਚੁਣੇ ਗਏ ਨੇ ਤਾਂ ਉਸ ਟਾਈਮ ਵੀ ਉਹਨਾਂ ਨੇ ਅ, ਇਹ ਗੱਲ ਆਖੀ ਸੀ ਕਿ ਜਿਹੜੇ ਪਿੰਡ ਸਰਬਸੰਮਤੀ ਨਾਲ ਸਰਪੰਚ ਹੋਣਗੇ ਤਾਂ ਉਹਨਾਂ ਨੂੰ ਅਸੀਂ ਪੰਜ ਲੱਖ ਰੁਪਈਆ ਦੇਵਾਂਗੇ। ਸੋ ਐਮਪੀ ਲੈਡ ਦਾ ਬੜਾ ਲਿਮਟਿਡ ਜਿਹਾ ਫੰਡ ਹੁੰਦਾ, ਪਰ ਉਹਨਾਂ ਨੇ ਉਸ ਟਾਈਮ ਵੀ ਉਹ ਚੀਜ਼ ਕੀਤੀ ਔਰ ਉਹਨਾਂ ਪਿੰਡਾਂ 'ਚ ਫੰਡ ਦਿੱਤੇ। ਸੋ ਹੁਣ ਅੱਜ ਉਹ ਮੁੱਖ ਮੰਤਰੀ ਨੇ, ਬਤੌਰ ਮੁੱਖ ਮੰਤਰੀ ਉਹਨਾਂ ਨੇ ਜਿਹੜੀ ਪਹਿਲ ਦਿਖਾਈ ਹੈ ਕਿ ਸਾਡਾ ਭਾਈਚਾਰਾ ਜਿਹੜਾ ਕਾਇਮ ਰਹੇ, ਉਹਦੇ ਲਈ ਚਾਹੇ ਪੰਜ ਲੱਖ ਰੁਪਏ ਦੀ ਨਗਦ ਰਾਸ਼ੀ ਦੀ ਗੱਲ ਕਰੀਏ, ਚਾਹੇ ਕੋਈ ਜਿਹੜਾ ਖੇਡ ਸਟੇਡੀਅਮ ਹੈ ਜਾਂ ਉਹਨਾਂ ਨੂੰ ਕੋਈ ਮੁਹੱਲਾ ਕਲੀਨਿਕ ਦੇ ਵਿੱਚ ਪਹਿਲ ਦੀ ਗੱਲ ਕਰ ਲਈਏ ਜਾਂ ਕੋਈ ਉਹਨਾਂ ਨੂੰ ਸਕੂਲ ਦੇ ਵਿੱਚ ਕੋਈ ਜਿਹੜੀ ਦਿੱਕਤ ਹੈ, ਸੋ ਉਹਨਾਂ ਚੀਜ਼ਾਂ ਦੇ ਵਿੱਚ ਉਹਨਾਂ ਪਿੰਡਾਂ ਨੂੰ ਜਿਹੜੀ ਪਹਿਲ ਦਿੱਤੀ ਜਾਣੀ ਹੈ। ਸੋ ਇੱਕ ਵੱਡੀ ਜਿਹੜੀ ਮੈਂ ਕਹੂੰਗੀ ਕਿ ਇੱਕ ਸੋਚ ਹੈ ਉਹਨਾਂ ਦੀ ਔਰ ਪਿੰਡਾਂ ਵਾਲੇ ਜਿਹੜੇ ਲੋਕ ਨੇ ਆਪਣਾ ਭਾਈਚਾਰਾ ਜਿਹੜਾ ਕਾਇਮ ਕਰਦੇ ਹੋਏ ਜ਼ਰੂਰ ਜਿਹੜਾ ਸਰਕਾਰ ਦਾ ਜਿਹੜੇ ਅ, ਜਿਹੜਾ ਅ, ਅ, ਪਾਣੀ ਵਾਲੀ ਟੈਂਕੀ, ਕਿਉਂਕਿ ਬਹੁਤ ਛੋਟਾ ਪਿੰਡ ਹੈ, ਸੋ ਉਹਨਾਂ ਨੂੰ ਜਿਹੜਾ ਅ, ਨਾਲ ਵਾਲੇ ਪਿੰਡ ਤੋਂ ਜਿਹੜੇ ਵਾਟਰ ਸਪਲਾਈ ਜਿਹੜੀ ਉਧਰੋਂ ਉਹਨਾਂ ਨੂੰ ਆਉਂਦੀ ਹੈ, ਅ, ਫਿਰ ਵੀ ਜਿੱਥੇ ਕਿਤੇ ਦਿੱਕਤ ਹੁੰਦੀ ਹੈ, ਸੋ ਉਹਨਾਂ ਨੂੰ ਅਸੀਂ ਫੰਡ ਦਿੰਦੇ ਹਾਂ।
ਪੂਰੀ ਪਿੰਡ ਨੂੰ ਕਿਵੇਂ ਦੇਖਦੇ ਹੋ?
ਹੁਣ ਵੀ ਮੈਂ ਉਹਨਾਂ ਨੂੰ ਇਸ ਪਲਾਨ ਦੇ ਵਿੱਚ ਉਹਨਾਂ ਨੂੰ ਫੰਡ ਅਸੀਂ ਦੇ ਕੇ ਹਟੇ ਹਾਂ ਔਰ ਅ, ਜਿਸ ਤਰੀਕੇ ਨਾਲ ਉਹ ਭਾਈਚਾਰਕ ਸਾਂਝ ਦਾ ਜਿਹੜਾ ਸਬੂਤ ਦਿੰਦੇ ਆ ਰਹੇ ਨੇ ਔਰ ਸੀਐਮ ਸਾਹਿਬ ਦੇ ਐਲਾਨ ਤੋਂ ਬਾਅਦ ਮੈਂ ਵੀ ਮੈਂ ਤੁਹਾਡੇ ਨਾਲ ਤੁਹਾਡੇ ਚੈਨਲ ਦੇ ਜ਼ਰੀਏ ਉਹਨਾਂ ਨਾਲ ਵਾਅਦਾ ਕਰਦੀ ਹਾਂ ਕਿ ਉਹ ਸਰਬਸੰਮਤੀ ਕਰਨ ਇਸ ਵਾਰ ਵੀ ਮੈਂ ਆਪ ਉਹਨਾਂ ਨੂੰ ਪੰਜ ਲੱਖ ਰੁਪਏ ਦਾ ਚੈੱਕ ਵੀ ਦੇ ਕੇ ਆਉਂਗੀ ਅਤੇ ਜਿਹੜੇ ਉਹਨਾਂ ਦੇ ਪਿੰਡ ਦੇ ਜਿਹੜੇ ਕੰਮ ਨੇ ਜਿਹੜੇ ਕੋਈ ਅਧੂਰੇ ਨੇ, ਉਹਨਾਂ ਕੰਮਾਂ ਲਈ ਵੀ ਮੈਂ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਅਸੀਂ ਉਹਨਾਂ ਨੂੰ ਪੂਰੇ ਕਰਾਂਗੇ।
ਨਾਮ ਆ ਤੁਹਾਡਾ?
ਜਸਵਿੰਦਰ ਸਿੰਘ ਹੈ।
ਕਿਹੜਾ ਪਿੰਡ ਹੈ ਵੀਰ ਜੀ?
ਤੁਰੀ ਪਿੰਡ ਹੈ ਜੀ ਆਪਣਾ ਜੀ।
ਕਿਵੇਂ ਦੇਖਦੇ ਹੋ ਤੁਹਾਡੇ ਪਿੰਡ 'ਚ ਸਰਬਸੰਮਤੀ ਕਹਿੰਦੇ ਹਰ ਸਾਲ ਹੁੰਦੀ ਹੈ, ਕਿੰਨੇ ਸਾਲ ਹੋ ਗਏ ਸਰਬਸੰਮਤੀ ਨਾਲ ਵੋਟਾਂ ਪੈਂਦੇ ਆ?
ਸਾਡੇ ਤਕਰੀਬਨ ਪੈਂਤੀ ਸਾਲ ਹੋ ਗਏ ਜੀ, ਤੀਹ ਪੈਂਤੀ ਸਾਲ ਸਰਬਸੰਮਤੀ ਨਾਲ ਹੀ ਸਰਪੰਚ ਮੈਂਬਰ ਚੁਣੇ ਜਾਂਦੇ ਨੇ ਜੀ।
ਸਰਬਸੰਮਤੀ ਦੇ ਫਾਇਦੇ ਕੀ ਹੋ ਰਹੇ ਨੇ ਤੁਹਾਡੇ ਪਿੰਡ ਨੂੰ?
ਫਾਇਦੇ ਸਾਨੂੰ ਇਹ ਹੋ ਰਹੇ ਨੇ ਜੀ, ਸਿਰਫ ਪਿੰਡ 'ਚ ਲੜਾਈ ਝਗੜਾ ਘੱਟ ਹੈ ਜੀ ਅਤੇ ਵਿਕਾਸ ਪਿੰਡ ਦਾ ਬਿਲਕੁਲ ਨਹੀਂ ਹੋ ਰਿਹਾ।
ਕਿਹੜੇ ਕਿਹੜੇ ਵਿਕਾਸਾਂ ਦੀ ਉਮੀਦ ਲੱਗਦੀ ਹੈ ਤੁਹਾਨੂੰ ਵੀ ਇਹ ਹੋਣੇ ਚਾਹੀਦੇ ਨੇ?
ਸਾਨੂੰ ਜੀ ਪਾਣੀ ਵਾਲਾ ਮੇਨ ਹੈ ਜੀ, ਸਾਡੇ ਟੈਂਕੀ ਨਹੀਂ ਹੈਗੀ।
ਹੂੰ
ਦੂਜੇ ਨੰਬਰ 'ਤੇ ਸਾਡੇ ਕੋਈ ਯਾਨੀ ਕਿ ਡਾਕਟਰੀ ਸਹੂਲਤ ਨਹੀਂ ਹੈਗੀ ਵੀ ਯਾਨੀ ਕਿ ਹੋਰ ਕੋਈ ਵੀ ਨਹੀਂ ਹੈਗਾ, ਇੱਕ ਪ੍ਰਾਇਮਰੀ ਸਕੂਲ ਹੈ ਜੀ ਸਾਡੇ, ਹੋਰ ਸਾਨੂੰ ਕੋਈ ਸਹੂਲਤ ਨਹੀਂ ਹੈਗੀ ਸਰਕਾਰ ਕੰਨੀਓ ਜੀ।
ਹੂੰ ਹੂੰ ਹਾਂਜੀ।
ਮੇਰਾ ਨਾਂ ਜਗਜੀਤ ਸਿੰਘ ਹੈ ਜੀ, ਮੈਂ ਮੌਜੂਦਾ ਸਰਪੰਚ ਹਾਂ ਪਿੰਡ ਤੁਰੀ ਦਾ ਜੀ।
ਹਾਂ, ਕਦੋਂ ਵੋਟਾਂ ਹੋਈਆਂ ਸੀ ਹੁਣ ਜਦੋਂ ਤੁਸੀਂ ਸਰਪੰਚ ਚੁਣੇ ਗਏ ਹੋ?
ਵੋਟਾਂ ਸਰ ਮੇਰੀ ਸੁਰਤ 'ਚ ਤਾਂ ਵੋਟਾਂ ਹੋਈਆਂ ਨਹੀਂ, ਕਿਉਂਕਿ ਮੇਰੀ ਤੀਹ ਪੈਂਤੀ ਸਾਲ ਦੀ ਉਮਰ ਹੋ ਗਈ, ਮੈਂ ਨਹੀਂ ਵੋਟਾਂ ਪੈਂਦੇ ਦੇਖਿਆ ਜੀ। ਸਾਡੇ ਸੰਮਤੀ ਹੁੰਦੀ ਹਰ ਇੱਕ ਵਾਰੀ।
ਸੰਮਤੀ ਹੁੰਦੀ ਕਿਵੇਂ ਆ?
ਹਾਂਜੀ, ਸੰਮਤੀ ਸਰ ਸਾਡੇ ਗੁਰਦੁਆਰਾ ਸਾਹਿਬ ਜਾ ਕੇ ਜਿਹੜੇ ਮੋਹਤਬਰ ਬੰਦੇ ਨੇ, ਬ ਇੱਕ ਬੰਦੇ ਨੂੰ ਸਰਪੰਚ ਚੁਣ ਦਿੰਦੇ ਨੇ ਜੀ, ਅਤੇ ਸਾਰਾ ਪਿੰਡ ਉਸੇ ਨੂੰ ਮੰਨਦਾ ਜੀ।
ਸੰਮਤੀ ਕਿਵੇਂ ਹੁੰਦੀ ਆ?
ਬਸ ਉਹ ਜਿਹਨੂੰ ਮੈਂ ਬਣਾਉਣਾ ਹੁੰਦਾ ਉਹ 'ਤੇ ਹਾਰ ਪਾ ਦਿੰਦੇ ਗਲ 'ਚ ਬਸ।
ਅੱਛਾ, ਇਸੇ ਤਰੀਕੇ ਨਾਲ ਕੋਈ ਲੜਾਈ ਝਗੜਾ?
ਹਾਂ, ਨਹੀਂ ਨਹੀਂ, ਕੋਈ ਲੜਾਈ ਝਗੜਾ ਨਹੀਂ, ਕੋਈ ਰਾਜਨੀਤਿਕ ਪਾਰਟੀ ਦਾ ਹੱਥ ਨਹੀਂ ਵਿੱਚ ਜੀ, ਅਤੇ ਸਾਡੇ ਪਿੰਡ ਲੈਵਲ 'ਤੇ ਹੀ ਸਰਪੰਚ ਚੁਣਦੇ ਨੇ ਸਰ।
ਹੂੰ। ਕਿਵੇਂ ਦੇਖਦੇ ਹੋ ਤੁਸੀਂ ਸਰਪੰਚ ਕਦੋਂ ਬਣਾਏ ਗਏ ਸੀ?
ਮੈਂ ਜੀ ਦੋ ਹਜ਼ਾਰ ਉੱਨੀ 'ਚ ਸਰਪੰਚ ਚੁਣਿਆ ਗਿਆ ਜੀ।
ਕਿਸ ਤਰੀਕੇ ਨਾਲ?
ਸਰ ਸੰਮਤੀ ਨਾਲ ਹੀ ਸਾਡੇ ਸਾਰੇ ਮੈਂਬਰ ਹੈ, ਮੇਰੇ ਜਿੰਨੇ ਮੈਂਬਰ ਨੇ ਉਹ ਵੀ ਸੰਮਤੀ ਨਾਲ ਹੀ ਚੁਣੇ ਗਏ ਨੇ ਅਲੱਗ ਅਲੱਗ ਵਾਰਡਾਂ 'ਚੋਂ, ਅਤੇ ਮੈਨੂੰ ਵੀ ਸੰਮਤੀ ਨਾਲ ਹੀ ਚੁਣਿਆ ਗਿਆ ਜੀ।
ਹੂੰ। ਕਿਵੇਂ ਦੇਖਦੇ ਹੋ ਜਦੋਂ ਤੁਸੀਂ ਸਰਪੰਚ ਚੁਣੇ ਗਏ ਹੋ, ਕਿੰਨਾ ਖਰਚਾ ਹੋਇਆ ਸੀ, ਕੀ ਹੋਇਆ?
ਖਰਚਾ ਸਰ ਇੱਕ ਰੁਪਈਆ ਵੀ ਨਹੀਂ ਹੋਇਆ ਜੀ ਸਾਡੇ।
ਬਾਕੀ ਤਾਂ ਦੇਖੀ ਤਾਂ ਵੋਟਾਂ 'ਚ ਬਥੇਰੇ ਪੈਸੇ ਲੱਗ ਜਾਂਦੇ ਨੇ।
ਨਹੀਂ ਨਹੀਂ ਨਹੀਂ, ਸਾਡੇ ਇੱਕ ਰੁਪਈਆ ਖਰਚਾ ਨਹੀਂ ਹੋਇਆ ਜੀ, ਅਤੇ ਸਾਨੂੰ ਸਾਰੀ ਪੰਚਾਇਤ ਅਤੇ ਗੁਰਦੁਆਰਾ ਸਾਹਿਬ ਬੈਠ ਕੇ ਉੱਥੇ ਹੁਣ ਸਰਬਸੰਮਤੀ ਨਾਲ ਚੁਣੀ ਗਈ ਹੈ ਜੀ।
ਅਤੇ ਇਹ ਇਹ ਪੰਜ ਸਾਲ ਤੁਸੀਂ ਜਿਹੜੇ ਹੁਣ ਨਿਕਲੇ ਨੇ, ਕਿਸ ਤਰੀਕੇ ਨਾਲ ਦੇਖਦੇ ਹੋ ਪੰਜ ਸਾਲ ਜਿਹੜੇ ਨਿਕਲੇ ਨੇ, ਕਿਵੇਂ ਪਿੰਡ ਦੇ ਕਿੰਨੇ ਕੁ ਵਿਕਾਸ ਹੋਏ ਨੇ?
ਵਿਕਾਸ ਸਰ ਦਾ ਪਹਿਲੇ ਤਿੰਨ ਸਾਲਾਂ 'ਚ ਤਾਂ ਬਹੁਤ ਵਿਕਾਸ ਹੋਇਆ ਜੀ, ਅਤੇ ਪਿੰਡ ਦਾ ਸਕੂਲ ਬਣਾਇਆ ਜੀ, ਧਰਮਸ਼ਾਲਾ ਦੇ ਸ਼ੈੱਡ ਪਵਾਇਆ, ਗਲੀਆਂ ਨਾਲੀਆਂ ਬਣਾਈਆਂ ਨੇ, ਟੋਭੇ ਦਾ ਕੰਮ ਕਰਵਾਇਆ ਜੀ, ਅਤੇ ਸ਼ਮਸ਼ਾਨ ਘਾਟ ਦਾ ਕੰਮ ਕਰਾਇਆ, ਗਰਾਊਂਡ ਦਾ ਕੰਮ ਕਰਵਾਇਆ। ਆਹ ਹੁਣ ਢਾਈ ਕੁ ਸਾਲ ਹੋ ਗਏ ਜੀ, ਹੁਣ ਕੰਮ ਵਿਕਾਸ ਰੁਕਿਆ ਕਿਉਂਕਿ ਕੋਈ ਫੰਡ ਨਹੀਂ ਆਇਆ ਜੀ ਹੁਣ ਢਾਈ ਸਾਲਾਂ ਤੋਂ।
ਕਿਹੜੀਆਂ ਸਹੂਲਤਾਂ ਤੋਂ ਵਾਂਝਾ ਪਿੰਡ ਲੱਗਦਾ ਤੁਹਾਨੂੰ?
ਸਾਡੇ ਜੀ ਦੇਖੋ ਕੁਛ ਤਾਂ ਜਿਹੜੀ ਵੋਟ ਘੱਟ ਆ ਜੀ, ਉਹਦੇ ਕਰਕੇ ਹਰ ਇੱਕ ਜਿਹੜਾ ਲੀਡਰ ਆ ਜੀ ਉਹ ਇੱਧਰ ਧਿਆਨ ਨਹੀਂ ਦਿੰਦਾ, ਅਤੇ ਸਾਡੇ ਜੀ ਨਾ ਤਾਂ ਸਿਰਫ ਇਕੱਲਾ ਪ੍ਰਾਇਮਰੀ ਸਕੂਲ ਆ ਜੀ, ਉਦੋਂ ਬਾਅਦ ਕੁਛ ਨਹੀਂ, ਨਾ ਡਿਸਪੈਂਸਰੀ ਹੈ ਕੋਈ ਜੀ, ਨਾ ਬੱਚਿਆਂ ਦੇ ਖੇਡਣ ਵਾਸਤੇ ਕੋਈ ਜਗ੍ਹਾ, ਅਤੇ ਨਾ ਹੀ ਸਾਡੇ ਜੇ ਸਭ ਤੋਂ ਵੱਡੀ ਮੇਨ ਜਿਹੜੀ ਚੀਜ਼ ਆ ਜੀ ਪਾਣੀ ਵਾਲੀ ਟੈਂਕੀ ਆ, ਅਤੇ ਨਾ ਸਾਨੂੰ ਉਹ ਆ ਜੀ।
ਜੇ ਗੱਲ ਕਰੀਏ, ਪਹਿਲਾਂ ਸਰਕਾਰਾਂ ਵਿਸ਼ੇਸ਼ ਪੈਕੇਜ ਦਾ ਐਲਾਨ ਕਰਦੀਆਂ ਸੀ, ਹੁਣ ਵੀ ਐਲਾਨ ਕਰਿਆ ਵੀ ਜਿਹੜੇ ਪਿੰਡ ਸੰਮਤੀ ਕਰਦੇ ਆ। ਪਹਿਲਾਂ ਕਿੰਨੀਆਂ ਕਿ ਤੁਹਾਨੂੰ ਪੈਕੇਜ ਮਿਲੇ ਨੇ?
ਸਰ ਦੇਖੋ ਤਿੰਨ ਟਰਮ ਹੋ ਗਏ ਜੀ ਮੇਰੀ ਸੋਝੀ 'ਚ, ਅਤੇ ਐਲਾਨ ਹੈ ਜੀ, ਅਜੇ ਤੱਕ ਕੁਛ ਨਹੀਂ ਮਿਲਿਆ ਜੀ। ਸਾਡੀ ਟਰਮ 'ਚ ਵੀ ਐਲਾਨ ਹੋਇਆ ਸੀ ਜੀ, ਪਰ ਮਿਲਿਆ ਨਹੀਂ ਜੀ ਕੁਛ। ਇਹ ਤਾਂ ਦੇਖੋ ਮੈਂ ਐਲਾਨ ਕਰਦੇ ਨੇ ਜੀ, ਮਿਲਣ ਮਿਲੇ ਤੇ ਜਾਣੋ।
ਮੁੱਖ ਮੰਤਰੀ ਜਦੋਂ ਐਮ ਪੀ ਸੀ ਉਦੋਂ ਵੀ ਐਲਾਨ ਕਰੇ ਸੀ।
ਹਾਂਜੀ, ਉਦੋਂ ਵੀ ਕਰਿਆ ਸੀ, ਸਾਡੀ ਟਰਮ ਮਿਲੀ ਹੋਇਆ ਸੀ ਜੀ ਉਹ, ਅਤੇ ਅਦਰ ਮਿਲਿਆ ਨਹੀਂ ਪਰ ਜੀ।
ਹੁਣ ਆਸ ਲੱਗਦੀ ਹੈ?
ਇਹ ਤਾਂ ਜੀ ਹੁਣ ਮਿਲੇ ਤੇ ਪਤਾ ਲੱਗੂਗਾ ਵੀ ਮਿਲੂਗਾ ਜਾਂ ਨਹੀਂ ਮਿਲੂਗਾ।
ਕੀ ਨਾਮ ਆ ਬਾਈ ਜੀ? ਕੈਮਰੇ ਦੇਖੋ।
ਆਪਣਾ ਬਚਿੱਤਰ ਸਿੰਘ ਹੈ ਜੀ।
ਪਿੰਡ ਕਿਹੜਾ ਵੀਰੇ?
ਪਿੰਡ ਤੁਰੀ ਹੈ ਜੀ, ਜ਼ਿਲ੍ਹਾ ਸੰਗਰੂਰ।
ਚੋਣਾਂ ਕਦੋਂ ਹੋਈਆਂ ਸੀ ਤੁਹਾਡੇ?
ਚੋਣਾਂ ਜੀ ਆਪਾਂ ਨੂੰ ਕੋਈ ਸੰਭਾਲ ਨਹੀਂ, ਮੇਰੀ ਸੰਭਾਲ ਤੋਂ ਪਹਿਲਾਂ ਦੀਆਂ ਹੋਈਆਂ ਹੋਈਆਂ ਨੇ ਸਤਾਨਵੇਂ ਅਠਾਨਵੇਂ 'ਚ ਜੀ।
ਫਿਰ ਹੁਣ ਕਿਵੇਂ ਚੁਣਦੇ ਆ ਰਹੇ ਹੋ ਪੰਚਾਇਤ?
ਇਹ ਤਾਂ ਜੀ ਆਪਣੇ ਪਿੰਡ ਦੇ ਜਿਹੜੇ ਸੂਝਵਾਨ ਵਿਅਕਤੀ ਨੇ, ਉਹੀ ਆਪਣਾ ਗੁਰਦੁਆਰਾ ਸਾਹਿਬ ਬੈਠ ਕੇ ਸਾਰੇ ਪਿੰਡ ਨੂੰ ਇਕੱਠਿਆਂ ਕਰਕੇ ਆਪਣਾ ਇੱਕ ਬੰਦੇ ਨੂੰ ਸਹਿਮਤੀ ਨਾਲ ਚੁਣ ਲਿਆ ਜਾਂਦਾ ਅਤੇ ਨਾਲ ਹੀ ਸਾਰੀ ਪੰਚਾਇਤ ਨੂੰ ਚੁਣ ਲਿਆ ਜਾਂਦਾ ਵਾਰਡਾਂ ਦੇ ਹਿਸਾਬ ਨਾਲ।
ਹੂੰ ਹੂੰ ਕਿੰਨਾ ਚਿਰ ਹੋ ਗਿਆ ਇਸ ਤਰ੍ਹਾਂ ਕਰਦਿਆਂ?
ਸਾਨੂੰ ਜੀ ਪੱਚੀ ਸਾਲ ਹੋ ਗਏ ਦੇਖਦਿਆਂ ਨੂੰ, ਕਿਉਂਕਿ ਸਤਾਨਵੇਂ ਤੋਂ ਬਾਅਦ ਸੰਮਤੀ ਹੁੰਦੀ ਆ ਰਹੀ ਹੈ।
ਹੂੰ
ਸਤਾਨਵੇਂ 'ਚ ਵੋਟਾਂ ਪਈਆਂ ਹਨ, ਉਸ ਤੋਂ ਬਾਅਦ ਸੰਮਤੀ ਹੁੰਦੀ ਆ ਰਹੀ ਹੈ।
ਠੀਕ ਹੈ। ਤਾਂ ਜਿਵੇਂ ਕਿਵੇਂ ਦੇਖਦੇ ਹੋ ਕਿ ਸਰਕਾਰਾਂ ਸੰਮਤੀ ਵਾਲੇ ਪਿੰਡਾਂ ਨੂੰ ਐਲਾਨ ਕਰਦੀਆਂ ਨੇ ਕਿ ਸੰਮਤੀ ਕਰੋ, ਤਾਂ ਪੰਜ ਲੱਖ ਦਾ, ਦੋ ਲੱਖ ਦਾ, ਢਾਈ ਲੱਖ ਦਾ, ਪਹਿਲਾਂ ਵੀ ਇਸ ਤਰ੍ਹਾਂ ਹੁੰਦੇ ਆਏ ਆ, ਹੁਣ ਤੱਕ ਕੋਈ ਇਸ ਤਰ੍ਹਾਂ ਦੇ ਪੈਕੇਜ ਮਿਲਿਆ ਤੁਹਾਨੂੰ?
ਨਹੀਂ ਜੀ, ਸਾਨੂੰ ਤਾਂ ਨਹੀਂ ਲੱਗਦਾ ਕੁਛ ਦਿੱਤਾ ਹੋਵੇ ਸਰਕਾਰ ਨੇ। ਐਲਾਨ ਜ਼ਰੂਰ ਹੁੰਦਾ ਪਰ ਮਿਲਦਾ ਕੁਛ ਨਹੀਂ।
ਹੂੰ
ਸਿੰਗਲਾ ਸਾਹਿਬ ਨੇ ਵੀ ਐਲਾਨ ਕੀਤਾ ਸੀ, ਉਦੋਂ ਵੀ ਕੁਛ ਨਹੀਂ ਮਿਲਿਆ ਕੈਪਟਨ ਸਾਹਿਬ ਵੇਲੇ, ਅਤੇ ਹੁਣ ਭਗਵੰਤ ਮਾਨ ਸਾਹਿਬ ਸਨ ਐਮ ਪੀ, ਆਹ ਸਰਪੰਚੀ ਜਿਹੜੀ ਗੁਜ਼ਰ ਚੁੱਕੀ ਹੈ, ਇਹ 'ਚ ਵੀ ਕੁਛ ਨਹੀਂ ਮਿਲਿਆ ਅਤੇ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਕੋਈ ਉਮੀਦ ਨਹੀਂ ਹੈਗੀ ਇਹੋ ਜਿਹੀ।
ਹੂੰ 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 ਪਰ ਉਹ ਐਲਾਨ ਕਰਦੇ ਨੇ, ਕਹਿੰਦੇ ਪੰਜ ਲੱਖ ਦੇਵਾਂਗੇ ਜੇ ਸੰਮਤੀ ਨਾਲ ਚੁਣੋ।
ਚਲੋ ਐਲਾਨ ਤਾਂ ਸਰਕਾਰ ਕਰਦੀ ਹੁੰਦੀ ਹੈ, ਪਰ ਜਿੱਦਣ ਮਿਲੇਗਾ ਉੱਦਣ ਹੀ ਸਹੀ ਜੀ।
ਸਹੂਲਤਾਂ ਕਿੰਨੀਆਂ ਕੁ ਨੇ ਪਿੰਡ 'ਚ?
ਸਹੂਲਤ ਕੋਈ ਪਿੰਡ 'ਚ ਨਹੀਂ ਜੀ, ਬਸ ਸਹੂਲਤ ਤੋਂ ਇਹ ਪਿੰਡ ਬਹੁਤ ਜ਼ਿਆਦਾ ਵਾਂਝਾ ਰਹਿ ਚੁੱਕਿਆ ਜ਼ਿਲ੍ਹੇ 'ਚੋਂ ਜੀ।
ਹੂੰ ਹੂੰ
ਕੋਈ ਪਾਣੀ ਦੀ ਸਹੂਲਤ ਨਹੀਂ, ਕੋਈ ਖੇਡਣ ਦੀ ਸਹੂਲਤ ਨਹੀਂ, ਕੋਈ ਬੱਚਿਆਂ ਦਾ ਪਾਰਕ ਨਹੀਂ ਹੈਗਾ ਜੀ ਜਿੱਥੇ ਬੱਚੇ ਆਪਣਾ ਮਨੋਰੰਜਨ ਕਰ ਸਕਣ।
ਹੂੰ ਹੂੰ ਹੂੰ।
ਕਿੰਨੀ ਵੋਟ ਆ ਤੁਹਾਡੇ ਪਿੰਡ ਦੀ?
ਤਿੰਨ ਸੌ ਅੱਸੀ ਨੱਬੇ ਦੇ ਕਰੀਬ ਹੈ ਜੀ।
ਲੱਗਦਾ ਵੀ ਚਾਰ ਸੌ ਲੋਕਾਂ ਨੂੰ ਕੋਈ ਸਹੂਲਤਾਂ ਤੋਂ ਪਿੱਛੇ ਰੱਖਿਆ ਜਾ ਰਿਹਾ।
ਇਹ ਤਾਂ ਹੁਣ ਸਰਕਾਰ ਦੀ ਪਤਾ ਨਹੀਂ ਇਹ ਨਿਗਾਹ ਹੇਠ ਨਹੀਂ ਇਹ ਪਿੰਡ ਕਿ ਕੀ ਰੀਜ਼ਨ ਹੈ ਇਹਦਾ, ਹੁਣ ਸਰਕਾਰ ਇਹਨੂੰ ਦੇਖ ਸਕਦੀ ਹੈ ਸਰਕਾਰ।